100 Saal Shiromani Akali Dal ਇਤਿਹਾਸਿਕ ਲੇਖਾ ਜੋਖਾ, ਸਮਾਂ 1920 ਤੋਂ 1947, Dr. Sukhdyal Singh ਵੱਲੋਂ ਲਿਖੀ ਕਿਤਾਬ ਲੈ ਕੇ Balraj Pannu ਤੁਹਾਡੇ ਨਾਲ ਸਾਂਝ ਪਾ ਰਹੀ ਹੈ। 100 Saal Shiromani Akali Dal ਇਤਿਹਾਸਿਕ ਲੇਖਾ ਜੋਖਾ, ਸਮਾਂ 1920 ਤੋਂ 1947, Dr. Sukhdyal Singh ਵੱਲੋਂ ਲਿਖੀ ਕਿਤਾਬ ਲੈ ਕੇ Balraj Pannu ਤੁਹਾਡੇ ਨਾਲ ਸਾਂਝ ਪਾ ਰਹੀ ਹੈ। ਵਰਤਮਾਨ ਸਮੇਂ ਦੇ ਵਿੱਚ 1920 ਤੇ 21 ਤੋਂ ਲੈ ਕੇ ਅੱਜ 2020 ਤੱਕ ਸ਼੍ਰੋਮਣੀ ਅਕਾਲੀ ਦਲ ਹੀ ਸਿੱਖਾਂ ਦੀ ਰਾਜਨੀਤਿਕ ਨੁਮਾਇੰਦਗੀ ਕਰਦਾ ਆ ਰਿਹਾ ਹੈ। ਇਸ ਤਰ੍ਹਾਂ ਉਸਨੇ ਆਪਣੀ ਕਾਰਜਕਾਰੀ ਜੀਵਨ ਦੇ 100 ਸਾਲ ਪੂਰੇ ਕਰ ਲਏ ਨੇ। ਇਹਨਾਂ 100 ਸਾਲਾਂ ਦੇ ਵਿੱਚ ਅਨੇਕਾਂ ਹੀ ਉਤਰਾਅ ਚੜ੍ਹਾਅ ਆਏ ਨੇ। ਇਹ ਉਤਰਾਅ ਚੜ੍ਹਾਅ ਭਾਵੇਂ ਕਿਹੋ ਜਿਹੇ ਵੀ ਹੋਣ, ਪਰ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣੇ ਆਪ ਨੂੰ ਸੁਰਜੀਤ ਕਰਦਾ ਆ ਰਿਹਾ ਹੈ। ਇਹ ਇੱਕ ਬਹੁਤ ਵੱਡੀ ਗੱਲ ਹੈ। 1947 ਦੀ ਪੰਜਾਬ ਵੰਡ ਇਸ ਦੇ ਜੀਵਨ ਦੀ ਸਭ ਤੋਂ ਵੱਡੀ ਘਟਨਾ ਸੀ ਤੇ ਇਹ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਵੱਡਾ ਦੁਖਾਂਤ ਸੀ। ਪਰ ਸ਼੍ਰੋਮਣੀ ਅਕਾਲੀ ਦਲ ਇਤਨੀ ਵੱਡੀ ਦੁਖਾਂਤਕ ਘਟਨਾ ਤੋਂ ਬਾਅਦ ਵੀ ਭਾਰਤ ਵਿੱਚ ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਪਾਰਟੀ ਬਣ ਕੇ ਚੱਲਦਾ ਆ ਰਿਹਾ ਹੈ। ਫਿਰ ਭਾਰਤ ਵਿੱਚ ਵੀ ਇਸੇ ਦੇ ਹੀ ਅੰਦੋਲਨ ਨੇ ਪੰਜਾਬੀ ਸੂਬੇ ਦੇ ਨਾਂ ਹੇਠ 1966 ਦੇ ਵਿੱਚ ਇੱਕ ਵਾਰ ਫਿਰ ਪੰਜਾਬ ਦੀ ਵੰਡ ਕਰਵਾਈ। ਬੇਸ਼ੱਕ ਇਸ ਵੰਡ ਦੇ ਨਾਲ ਇਹ ਇੱਕ ਬਹੁਤ ਹੀ ਠੋਸ ਸਿੱਖ ਬਹੁਗਿਣਤੀ ਵਾਲੀ ਸਟੇਟ ਭਾਵ ਪੰਜਾਬੀ ਸੂਬਾ ਲੈਣ ਦੇ ਵਿੱਚ ਸਫਲ ਹੋ ਗਿਆ ਸੀ, ਪਰ ਇਸ ਸਟੇਟ ਦੀ ਨਾ ਰਾਜਧਾਨੀ ਆਪਣੀ ਹੈ ਤੇ ਨਾ ਹੀ ਇਸ ਦੇ ਪਾਣੀਆਂ ਉੱਪਰ ਇਸ ਦਾ ਅਧਿਕਾਰ ਹੈ। ਇਸ ਤਰ੍ਹਾਂ ਬੇਸ਼ੱਕ ਪੰਜਾਬੀ ਸੂਬਾ ਸਟੇਟ ਇੱਕ ਲੁੰਜਾ ਜਿਹਾ ਸੂਬਾ ਹੈ, ਪਰ ਫਿਰ ਵੀ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਆਪਣਾ ਪੂਰਾ ਰਾਜਸੀ ਦਾਅਵਾ ਬਣਾ ਕੇ ਚੱਲਦਾ ਆ ਰਿਹਾ ਹੈ। ਫਿਰ 2015 ਦਾ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਇਤਿਹਾਸ ਵਿੱਚ ਐਸਾ ਵੀ ਆਇਆ ਜਦੋਂ ਕਿ ਇਸ ਦੀ ਲੀਡਰਸ਼ਿਪ ਨੇ ਸਭ ਸਿੱਖੀ ਅਸੂਲਾਂ ਨੂੰ ਤਿਆਗਦਿਆਂ ਐਸੀਆਂ ਗੱਲਾਂ ਕੀਤੀਆਂ ਸਨ ਜਿਨ੍ਹਾਂ ਨਾਲ ਸਿੱਖ ਹਿਰਦੇ ਵਲੂੰਧਰੇ ਗਏ ਸਨ। ਸ਼੍ਰੋਮਣੀ ਅਕਾਲੀ ਦਲ ਦੀ ਤਕਰੀਬਨ ਸਾਰੀ ਦੀ ਸਾਰੀ ਕਾਰਜਕਾਰਨੀ ਜਾਂ ਹਾਈ ਕਮਾਂਡ ਸਿਰਸਾ ਵਾਲੇ ਇੱਕ ਸਿੱਖ ਵਿਰੋਧੀ ਸੰਤ ਗੁਰਮੀਤ ਰਾਮ ਰਹੀਮ ਦੀ ਹਜ਼ੂਰੀ ਵਿੱਚ ਬੈਠੀ ਧੰਨ ਧੰਨ ਸਤਿਗੁਰ ਤੇਰਾ ਹੀ ਆਸਰਾ ਦਾ ਸਿਮਰਨ ਕਰ ਰਹੀ ਸੀ। ਇਸ ਸਿਰਸਾ ਵਾਲੇ ਸਾਧ ਦੇ ਚੇਲਿਆਂ ਨੇ ਜੀ ਭਰ ਕੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕੀਤਾ ਤੇ ਮਖੌਲ ਉਡਾਇਆ ਸੀ। ਸਰਕਾਰ ਵੀ ਸ਼੍ਰੋਮਣੀ ਅਕਾਲੀ ਦਲ ਦੀ ਸੀ, ਪਰ ਕੀ ਮਜਾਲ ਕਿ ਇਸ ਦੀ ਸਰਕਾਰ ਨੇ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਨੂੰ ਰੋਕਿਆ ਹੋਵੇ ਜਾਂ ਬੇਅਦਬੀ ਕਰਨ ਵਾਲੇ ਨੂੰ ਕੋਈ ਸਜ਼ਾ ਦਿੱਤੀ ਹੋਵੇ। ਪੰਥ ਦੀ ਨੁਮਾਇੰਦਾ ਜਥੇਬੰਦੀ ਹੋਵੇ ਤੇ ਇਸ ਦੇ ਰਾਜ ਵਿੱਚ ਹੀ ਸਿੱਖ ਧਰਮ ਦੀ ਪਵਿੱਤਰਤਾ ਰੋਲ ਦਿੱਤੀ ਗਈ ਹੋਵੇ, ਇਸ ਤਰ੍ਹਾਂ ਤੇ ਕਦੇ ਕਿਸੇ ਸਿੱਖ ਨੇ ਸੋਚਿਆ ਤੱਕ ਵੀ ਨਹੀਂ ਸੀ। ਫਿਰ ਇਸ ਦੀ ਸਜ਼ਾ ਤਾਂ ਸਿੱਖਾਂ ਨੇ 2017 ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ
Sample complete. Ready to continue?